ਅਕਸਰ ਹੀ ਸਕੂਲਾਂ ਦੇ ਵਿੱਚ ਗਾਈਡ ਬੁੱਕਸ ਅਤੇ ਜਿਹੜੀਆਂ ਹੈਲਪ ਬੁੱਕਸ ਦੇ ਨਾਲ ਪੜ੍ਹਾਈ ਦਾ ਚਲਨ ਹੈ ਜਿਹੜਾ ਬਹੁਤ ਪੁਰਾਣਾ ਹੈ ਅਤੇ ਹਰ ਕੋਈ ਇਸ ਦਾ ਸਹਾਰਾ ਲੈਂਦਾ ਹੈ ਪੜ੍ਹਾਈ ਦੇ ਵਿੱਚ, ਲੇਕਿਨ ਹੁਣ ਇਸ ਤੇ ਰੋਕ ਲਗਾ ਦਿੱਤੀ ਗਈ ਹੈ। ਜੀ ਹਾਂ, ਜੇਕਰ ਕੋਈ ਵਿਦਿਆਰਥੀ ਜਾਂ ਕੋਈ ਵੀ ਕਲਾਸ ਦੇ ਵਿੱਚ ਅਧਿਆਪਕ ਇਹਨਾਂ ਗਾਈਡਾਂ ਦੀ ਅਤੇ ਜਿਹੜੀਆਂ ਹੈਲਪ ਬੁੱਕਾਂ ਦੀ ਵਰਤੋਂ ਕਰਦਾ ਵੇਖਿਆ ਗਿਆ ਤਾਂ ਉਸ ਤੇ ਕਾਰਵਾਈ ਹੋਵੇਗੀ। ਜੀ ਹਾਂ, ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਅਤੇ ਇਹ ਆਦੇਸ਼ ਜਾਰੀ ਕੀਤੇ ਨੇ ਹਿਮਾਚਲ ਪ੍ਰਦੇਸ਼ ਦੇ ਸਿੱਖਿਆ ਵਿਭਾਗ ਦੇ ਵੱਲੋਂ। ਜੀ ਹਾਂ, ਹਿਮਾਚਲ ਪ੍ਰਦੇਸ਼ ਦੇ ਸਿੱਖਿਆ ਵਿਭਾਗ ਨੇ ਇਹ ਸਖਤੀ ਨਾਲ ਹੁਕਮ ਲਾਗੂ ਕਰਨ ਦੇ ਆਦੇਸ਼ ਦਿੱਤੇ ਨੇ ਕਿ ਕੋਈ ਵੀ ਹੈਲਪ ਜਿਹੜੀ ਬੁੱਕਾਂ ਤੋਂ ਲਈ ਜਾਂਦੀ ਹੈ, ਗਾਈਡਸ ਤੋਂ ਲਈ ਜਾਂਦੀ ਹੈ ਜਾਂ ਹੈਲਪ ਬੁੱਕਾਂ ਹੁੰਦੀਆਂ ਨੇ ਉਹਨਾਂ ਤੋਂ ਲਈ ਜਾਂਦੀ ਹੈ, ਤੇ ਹੁਣ ਜੇਕਰ ਉਸ ਤੇ ਕੋਈ ਹੈਲਪ ਲੈਂਦਾ ਹੈ ਤਾਂ ਉਸ ਤੇ ਕਾਰਵਾਈ ਹੋ ਸਕਦੀ ਹੈ, ਕਿਉਂਕਿ ਇਸ ਨਾਲ ਬੱਚਿਆਂ ਦਾ ਜਿਹੜਾ ਪ੍ਰੈਜੈਂਟੇਸ਼ਨ ਆ, ਬੱਚਿਆਂ ਦੀ ਜਿਹੜੀ ਯੋਗਤਾ ਉਸ ਵਿੱਚ ਘਾਟ ਹੁੰਦੀ ਹੈ ਤੇ ਬੱਚੇ ਪੂਰੀ ਤਰੀਕੇ ਨਾਲ ਹਰ ਚੀਜ਼ ਦੀ ਜਾਂਚ ਪੜਤਾਲ ਨਹੀਂ ਕਰਦੇ, ਪੂਰੀ ਤਰੀਕੇ ਦੇ ਨਾਲ ਬੁੱਕਸ ਨੂੰ ਨਹੀਂ ਪੜ੍ਹਦੇ, ਉਹ ਸਿਰਫ ਇਹਨਾਂ ਹੈਲਪ ਬੁੱਕਾਂ ਦਾ ਸਹਾਰਾ ਲੈਂਦੇ ਨੇ, ਜਿਸ ਨੂੰ ਲੈ ਕੇ ਇਹ ਆਦੇਸ਼ ਨੇ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਇਹ ਕਦਮ ਚੱਕਿਆ ਗਿਆ ਹੈ ਜਿਹੜਾ ਡਾਇਰੈਕਟਰ ਦੇ ਹੁਕਮਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਕਲਾਸਰੂਮ ਦੇ ਵਿੱਚ ਹੈਲਪ ਬੁੱਕਾਂ ਦੀ ਵਰਤੋਂ ਤੇ ਪੂਰੀ ਤਰ੍ਹਾਂ ਪਾਬੰਦੀ ਹੋਵੇਗੀ। ਇਹਨਾਂ ਹੁਕਮਾਂ ਦਾ ਜੇਕਰ ਕੋਈ ਉਲੰਘਣ ਕਰਦਾ ਹੈ, ਅਧਿਆਪਕ ਨੂੰ ਅਨੁਸ਼ਾਸਨੀ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। ਸਕੂਲ ਮੁੱਖ ਅਧਿਆਪਕਾਂ ਅਤੇ ਪ੍ਰਿੰਸੀਪਲਸ ਨੂੰ ਇਹਨਾਂ ਹੁਕਮਾਂ ਨੂੰ ਲਾਗੂ ਕਰਨ ਲਈ ਜਿਹੜਾ ਜਾਣਕਾਰੀ ਵੀ ਦੇ ਦਿੱਤੀ ਗਈ ਹੈ ਅਤੇ ਇਹ ਵੀ ਕਿਹਾ ਗਿਆ ਹੈ ਕਿ ਅਚਾਨਕ ਯਾਨੀ ਕਿ ਅਚਨਚੇਤ ਚੈਕਿੰਗ ਅਤੇ ਨਿਰੀਖਣ ਵੀ ਕੀਤਾ ਜਾਵੇ। ਜੇਕਰ ਕੋਈ ਅਧਿਆਪਕ ਗਾਈਡ ਬੁੱਕਸ ਦੀ ਵਰਤੋਂ ਕਰਦਾ ਪਾਇਆ ਜਾਂਦਾ ਹੈ ਤਾਂ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੂੰ ਇਸ ਮਾਮਲੇ ਦੀ ਰਿਪੋਰਟ ਡਾਇਰੈਕਟੋਰੇਟ ਨੂੰ ਕਰਨੀ ਪਵੇਗੀ। ਇਸ ਸੰਬੰਧੀ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਡਾਇਰੈਕਟਰਾਂ ਨੂੰ ਵੀ ਹਦਾਇਤਾਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਹੋਰ ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।